ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਕੰਮ ਹੋ ਗਿਆ ਬਾਈ ਖਰਾਬ। ਟਰਾਲੀ ਆਏ ਤੇ ਕੱਢਣ ਖੇਤ ਮਾ ਤੇ, ਪਹਿਲਾਂ ਦੋ ਟਰੈਕਟਰ ਪਾ ਕੇ ਤੋਰੀ, ਟਰਾਲੀ ਦਬ ਗਈ। ਫੇਰ ਬਾਈ ਟੋਚਨ ਪਾਈ ਦੀ, ਲੀਕ ਲੂਕ ਸਾਫ਼ ਕਰੀ, ਟਰੈਕਟਰ ਕਰੇ ਤੇ ਇਕੱਠੇ ਛੇ ਸੱਤ। ਵੀਡੀਓ ਬਾਈ ਆਪਾਂ ਨੇ ਬਣਾਈ ਨਹੀਂ ਤੀ, ਨਾ ਕੋਈ ਮਨ ਤਾ ਬਣਾਣੇ ਕਾ। ਟਰਾਲੀ ਬਾਈ ਗੇੜਾ ਖਾ ਗਈ। ਦਿਖਾਵਾਂ ਬਾਈ ਤੁਹਾਨੂੰ। ਬੰਦੇ ਆ ਗਏ ਮਾਰੇ ਤਿਆਰ ਬਿਆਰ ਹੋ ਕੇ ਜਿੰਮ ਵਾਲੇ। ਹੋਰ ਜੱਗੇ?
ਠੀਕ ਹੈ ਜੀ।
ਕਿਆ ਹੋ ਰਿਹਾ, ਆਇਓ ਐਤਕੀ?
ਐਤਕੀ ਗ੍ਰਹਿ ਚੱਲ ਰਹੇ ਆ ਆਪਣੇ। ਕਰੋ ਸ਼ਨੀਵਾਰ ਸੈੱਟ ਗਏ ਨੇ।
ਸ਼ਨੀਵਾਰ ਬਾਈ ਸੈੱਟ ਕਰਨਾ ਪੈਣਾ ਬਾਈ, ਧੱਕੇ ਦੇ ਚਾਂਸ ਬਣ ਗਿਆ। ਟਰੈਕਟਰ ਭੇਜਿਆ ਬਾਈ ਟਰਾਲੀ ਲੈਣ। ਇੱਕ ਟਰਾਲੀ ਆਪਣੀ ਸੜਕ ਪਰ ਲੋਡ ਹੋ ਰਹੀ ਹੈ, ਉਰੇ ਤੇ ਦਿਖਣੇ ਕੀ ਵੀ ਨਹੀਂ। ਜ਼ੂਮ ਕਰਕੇ ਜੇ ਆਈ ਲੋਟ, ਨਹੀਂ ਆਂਦੀ। ਯੋ ਹੋ ਰਹੀ ਹੈ ਬਾਈ ਲੋਡ, ਯੋ ਥੋੜੀ ਜਿਹੀ ਦਿਖਦੀ ਹੈ। ਦੋ ਹੌਲੈਂਡ ਪਾਏ ਦੇ ਬਾਈ ਇੱਧਰ, ਦੋ 855 ਪਾਏ ਦੇ, ਦੋ 855 ਪਿੱਛੇ ਲਾਏ ਦੇ। ਕੰਮ ਖਰਾਬ ਹੁੰਦਾ ਜਾ ਰਿਹਾ ਬਾਈ, ਸੀਜ਼ਨ ਸਮਝ ਨਹੀਂ ਲੱਗ ਰਹੀ ਬਣ ਕਿਆ ਰਿਹਾ। ਤੀਆ ਚਾਂਸ ਬਣ ਲਿਆ ਆਪਣੇ ਗੱਲ। ਪਹਿਲੇ ਦਿਨ ਖੇਤ ਮਾ ਟਰਾਲੀ ਪਲਟੀ, ਫੇਰ ਆਪਣੇ ਰਿਮ ਟੁੱਟੇ। ਰਿਮ ਟੁੱਟਣੇ ਦੇ ਬਾਅਦ ਅੱਜ ਉਹ ਫੇਰ ਪਲਟ ਗਈ ਟਰਾਲੀ। ਉਹ ਟਰੈਕਟਰ ਲਾਇਆ ਦਾ ਬਾਈ ਮੈਂ ਭਜਾ ਕੇ, ਮੈਂ ਕਿਹਾ ਚੱਲ ਰੋਕ ਲਿਆ ਜੇ ਸੌਰੀ ਰੁਕ ਗਈ, ਰੁਕੀ ਹੈ ਨਹੀਂ। ਉਰੇ ਤੇ ਟਰਾਲੀ ਤੁਰੀ ਹੈ, ਮਤਲਬ ਇੰਨੀ ਕੁ ਦੂਰ ਗਈ ਹੈ। ਉਰੇ ਖੜੀ ਦੀ ਟਰਾਲੀ, ਉਰੇ ਤੇ ਤੁਰੀ ਦੀ ਟਰਾਲੀ, ਇੱਥੇ ਮੇਰਾ ਬੂਟ ਹੈ ਬਾਈ, ਇੰਨੀ ਦੂਰ ਜਾ ਕੇ ਕੰਮ ਬਣ ਗਿਆ। ਡਰਾਈਵਰ ਤਾਂ ਮੈਂ ਹੀ ਤਾ ਵੀਰ ਆਪ। ਇਹ ਮੇਰਾ ਕਿਆ ਕਸੂਰ ਹੈ ਬਾਈ? ਜਾਂ ਤਾਂ ਥਮੇਂ ਬਤਾਓ ਵੀ ਵੀਰ ਥਾਰੀ ਉਰੇ ਗਲਤੀ ਹੈ। ਕਮਲ, ਤੈਂ ਛੇੜੀ ਹੈ ਡਰਾਈਵਰ ਵਾਲੀ ਬਾਤ ਹੀ, ਮੈਨੂੰ ਪੂਰ ਪਾ।
वो नहीं, मैं तो बात कर रहा ड्राइवर की तो।
ਨਹੀਂ, ਮੇਰੀ ਦੱਸੋ ਬਾਈ, ਕਿਆ ਗਲਤੀ ਹੈ?
ਨਾ, ਗਲਤੀ ਕੋਈ ਨਹੀਂ।
ਭੱਜ ਨਾ ਵੀਰ। हाँ भाई, करो न्याय इस बात का।
हमें कुछ नहीं कह सकते जी, लफ्ज मुक्के हमारे पास।
ਆਪਣਾ ਤਾਂ ਬਾਈ ਦਿਲ ਟੁੱਟ ਗਿਆ, ਤੀਆ ਚਾਂਸ ਬਣ ਲਿਆ ਬਾਈ। ਮਹਾਰਾਜ ਦੂਧਾ ਧਾਰੀ ਬਾਈ, ਸੀਜ਼ਨ ਮਾਰਾ ਦੇਖ ਕੇ ਲਵਾਈਂ ਮੇਰੇ ਮਾਲਕ, ਡਰ ਲੱਗ ਰਿਹਾ। ਆ ਰਹੀ ਹੈ ਬਾਈ ਟਰਾਲੀ ਦੀਪੇ ਵਾਲੀ।
ਟਰਾਲੀ ਦੁਬਾਰਾ ਲੋਡ करें, फिर ਦੱਸਾਂਗੇ।
क्या गलती है? ये तो दस कोई फायदा नहीं है।
ਟਰਾਲੀ ਆ ਰਹੀ ਹੈ ਬਾਈ ਦੂਈ, ਉਹ ਲੱਦੇਂਗੇ ਵਾ। ਬੰਦਾ ਗਿਆ ਹਮਾਰਾ ਪਰਚੀਆਂ ਲੈਣ ਦੋ। ਉਹ ਟਰਾਲੀ ਤੋਰਨੀ ਜਿਹੜੀ ਸੜਕ ਪਰ ਖੜੀ ਹੈ, ਭਰ ਗਈ ਉਹ ਟਰਾਲੀ। ਰੱਸਾ ਰੁੱਸਾ ਮਰਾਵਾਂ ਬਾਈ ਉਹਨੂੰ। ਟੋਚਨ ਲੱਗ ਗਏ ਬਾਈ ਕੱਢਣ ਟਰੈਕਟਰ ਮਾ। ਜਿਹੜੀ ਟਰਾਲੀ ਆਈ, ਉਹ ਦੇ ਗੇੜਾ ਕੱਢ, ਡਰਾਵਰ ਨੂੰ ਲਪੇਟਾ ਆ ਗਿਆ। ਜਿਹੜੀ ਉਹ ਟਰਾਲੀ ਆਈ ਹੈ ਬਾਈ, ਉਸ ਮਾ ਉਹ 4x4 ਪਾਵੇਂਗੇ। ਜਿਹੜਾ ਉਸ ਮਾ ਪਿਆ ਵਾ 855, ਉਹ ਟਰਾਲੀ ਲੈ ਕੇ ਮਿੱਲ ਨੂੰ ਜਾਏਗਾ। ਸੀਟੀ ਵੱਜੀ ਵੀ ਤਾਂ ਹੈ ਉਹ। ਉਹ ਕਿਆ ਕਹਾ ਬਾਬੇ, ਥਮੇ ਬਹੁਤ ਖੁਸ਼ ਰਹਾ, ਥਾਰਾ ਇੰਨਾ ਨੁਕਸਾਨ ਹੋ ਗਿਆ, ਕੰਮ ਥਮੇ ਕਰ ਰਹੇ ਅੱਜ। ਕਿਆ ਕਹਾ ਕਮਲੋ?
फिर क्या, परमात्मा का लो सब।
ਹਵਾਰੇ ਵਾਲੇ ਜਿੰਨੀ ਥਾਰੀ ਚੜ੍ਹਾਈ ਹੋਐ, ਵੀਡੀਓ ਥਮੇ ਸ਼ਰਮ ਦੇ ਹੋਐ, ਹੈਂ? ਸੀ ਤੋਂ ਕਸਰ ਨਹੀਂ ਰਹੀ।
ਟਰਾਲੀ ਉਰੀ ਨੂੰ ਕੱਢਦੀ ਬਾਈ, ਛੇਤੀ ਵਿੱਚ ਨੂੰ ਨਾ ਦੇਖਾ, ਪਰਾਂ ਨੂੰ ਉੱਪਰ ਨੂੰ ਘੁਮਾ ਕੇ।
ਆਪਣੇ ਗੰਨੇ ਮਾ ਨੂੰ ਗੇਰ ਲਈ ਹੋਣੀ।
ਵਿੱਚ ਨੂੰ।
ਕੋਈ ਚੱਕਰ ਨਹੀਂ ਹੈ। ਮਹਾਰਾਜ ਜੀਆਂ ਸੁੱਖ ਰੱਖਿਆ ਨੇ, ਕੰਮ ਤੋਂ ਚੱਲਦੇ रहेंगे, ਤਾਂ ਹੀ ਜੀ ਲੱਗੇ ਆ ਥਾਰਾ। ਪਹੁੰਚ ਗਈ ਬਾਈ ਟਰਾਲੀ ਆਪਣੀ, ਸਰਪੰਚ ਸਾਹਿਬ ਲੈ ਕੇ ਪਹੁੰਚੇ ਆ ਟਰਾਲੀ। ਪਰ NRI ਬੈਠੇ ਆ, ਸਾਹ ਨਹੀਂ ਆ ਰਿਹਾ NRI ਨੂੰ। ਮਗਰਾਟ ਪਰ ਬੈਠਿਆ NRI। ਪਲਾਹਾ ਆ ਗਿਆ ਬਾਈ, ਪਲਾਹਾ ਖੇਤ ਮਾ। ਇਸ ਚੀਜ਼ ਕੀ ਵੀ ਦਿੱਕਤ ਹੋਏਗੀ ਬਾਈ ਵੀ ਟਰਾਲੀ ਉਹ ਕਿਉਂ ਆਈ ਹੈ ਉਰੇ। ਫੱਟੇ ਮੰਗਾ ਲਏ ਬਾਈ, ਫੱਟੇ ਲਾ ਕੇ ਫਿਰ ਟਰਾਲੀ ਲਾਵੇਂਗੇ। ਉਹ ਟਰਾਲੀ ਮਾ ਤੇ ਕੱਢ ਦੇ ਟਰੈਕਟਰ ਬਾਈ, ਉਹ ਟਰਾਲੀ ਟਰੈਕਟਰ ਭੇਜ ਦਿਓ ਮਿੱਲ ਨੂੰ ਇੱਕ। ਇਮਾ ਪਾ ਦੇ 4x4। ਇੱਕ ਬੰਦਾ ਗਿਆ ਵਾ ਹਮਾਰਾ ਬਾਈ ਮਨਾਲੀ ਘੁੰਮਣ, ਉਹ ਵਿੱਚ ਤੇ ਗਾਇਬ ਹੈ। NRI, ਸਾਹ ਨਹੀਂ ਆ ਰਿਹਾ NRI ਨੂੰ ਤੋ। ਲਾ ਦੇ ਬਾਈ ਫੱਟੇ, ਟਰਾਲੀ ਕਰਤੀ ਇੱਕ ਸਾਰ। ਦੂਆ ਟਰੈਕਟਰ ਗਿਆ ਟਰਾਲੀ ਮਾ ਪੈਣ। ਫੱਟੇ ਲਾਏ ਆ ਬਾਈ, ਖੇਤ ਨਰਮ ਹੈ, ਕਈ ਵਾਰ ਦਿੱਕਤ ਆ ਜਾ ਦੁਬਾਰਾ। ਰੱਸੇ ਖੋਲ ਲਿਓ ਬਾਈ। ਕਰਾਵਾਂ ਬਾਈ ਲੋਡ ਟਰਾਲੀ।
ਵੱਜ ਗਿਆ ਬਾਈ ਰੱਸਾ।
रस्सा बच गया भाई।
ਬੰਦਾ ਆ ਗਿਆ ਆਪਣਾ, ਦੇਖੋ। ਹੋਰ ਜੀ?
गाड़ी लोड हो गई है मालिक, ले जाओ।
ਇੱਕ ਪਲਟ ਗਈ।
ना ही ऐसे नहीं कहा।
ਆਹ ਪਲਟ ਗਿਆ।
पलटी नहीं, गन्ना उतर गया, ऊपर से नीचे हो गया थोड़ा।
कोई बात नहीं।
पलटी नहीं है।
ਤੋਰਾਂ ਬਾਈ ਨੂੰ ਟਰਾਲੀ ਨੂੰ, ਡਰਾਈਵਰ ਆ ਰਿਹਾ।
जाओ नीचे जाओ, रास्ता सेट करो, जाओ।
ਤਾਂ ਜਗਾ ਲੈ ਕੀੜਾ ਕੋਈ ਆ।
डाल पत्ते उतरो भैया, डाल पत्ते उतरो यार, तुम लोगों ने कई दे समझा।
ਲਿਫਟ ਨਹੀਂ ਚੱਕ ਰਿਹਾ।
ਲਿਫਟ ਵਾਲਾ ਰੋੜਾ ਰੋੜਾ ਲਾ
ਬਾਈ ਇੱਥੇ ਨਹੀਂ ਚੱਕਦੇ।
ਰੋੜਾ ਲਾ ਦਿਓ।
ਕੁਛ ਨਹੀਂ ਹੁੰਦਾ, ਕਿੱਥੇ ਜਾ ਰਹੀ ਆ?
ਲਾ ਦੇ, ਲਾ ਦੇ।
ਉਹ ਰਾੜਾਂ ਤਾਂ ਮੈਂ ਕਿਆ ਲੈ ਰਹੇ ਯਾਰ।
ਸੁਣ, ਗੈਸ ਸਹਾਰਾ ਲਾ ਲਿਫਟ ਦਾ।
ਜੋ ਕਹਾ ਚਾਰ ਰਾੜ, ਉਸ ਟਰਾਲੀ 'ਤੇ ਇੱਕ ਰਾੜ ਵੀ ਨਹੀਂ ਰਿਹਾ ਕੋਈ।
ਯੋ ਪਿਆ ਰਾੜਾ ਯਾਰ ਅੱਗੇ, ਚੱਕੋ ਰਾੜਾ, ਬਣਾਈ ਕੰਮ ਲਿਆ।
ये घरे रख गया हूँ उस दिन भैया।
हाँ जी।
ਦੇਖਿਆ।
क्या करेगा यूट्यूब ਤੇ ਤਾਂ? ਚੈਨਲ ਬਣਾ ਮੈਂ ਤੇਰਾ।
ਤੇਰੇ ਵਾਲਾ।
ਤਿਆਰ ਬਰ ਤਿਆਰ ਖੜੀ ਹੈ ਬਾਈ ਟਰਾਲੀ ਮਿੱਲ ਮਾ ਜਾਣੇ ਨੂੰ। ਆਪਾਂ ਲੋਈ ਲੋਈ ਲੈ ਕੇ ਆਏ ਆ, ਕੱਪੜੇ ਪਾ ਕੇ ਆਏ ਆ ਮੋਟੇ। ਟਰਾਲੀ ਲੋਡ ਕਰਾਵਾਂਗੇ। ਉਹ ਡਰਾਈਵਰ ਹਲੇ ਆਇਆ ਨਹੀਂ, ਫੋਨ ਕਰ ਲਿਆ ਦੋ ਵਾਰੀ, ਕਹਿੰਦਾ ਤਾਂ ਮੈਂ ਸਾਈਡ ਮਾ ਲਾ ਕੇ ਖੜਾ ਦਿਓ, ਮੈਂ ਆਪੇ ਲੈ ਜਾਊਂਗਾ। 18 ਗੰਨੇ ਦੀ ਟਰਾਲੀ ਲੋਡ ਹੋ ਗਈ ਬਾਈ, ਪਰਚੀ ਆ ਗਈਆਂ ਦੋ, ਇੱਕ ਜਤਿੰਦਰ ਕੀ, ਇੱਕ ਮੇਰੀ ਹੈ। ਚਲਾਂ ਬਾਈ ਅੱਗੇ, ਤੁਹਾਨੂੰ ਦਿਖਾਵਾਂ ਜਾ ਕੇ ਕਿੰਨੀ ਕੁ ਲੋਡ ਹੋਈ ਹੈ। ਲੱਗ ਰਹੇ ਆ ਬੰਦੇ ਆਪਣੇ ਉਰੇ ਵੀ, ਦੋ ਲੇਬਰਾਂ ਲੱਗ ਰਹੀਆਂ ਆਪਣੇ ਵਾ, ਇੱਕ ਗੁੱਡੂ ਨੇ, ਇੱਕ ਰੋਸ਼ਨੂ ਨੇ ਆ। ਪੰਜ ਗੇੜ ਲੱਗ ਗਏ ਬਾਈ ਟਰਾਲੀ ਪਰ, 9 ਵੱਜ ਗਏ, ਕੰਮ ਕਰਦੇ ਆ ਬੰਦ। ਲੇਬਰ ਵੀ ਬਾਈ ਥੱਕ ਗਈ, ਫਿਰ ਰੋਟੀ ਪਾਣੀ ਖਾਣਾ ਇਹਨਾਂ ਨੇ ਵਿਚਾਰਿਆਂ ਨੇ। ਕਿਹਾ ਇਹਨਾਂ ਨੂੰ ਵੀ ਸਵੇਰੇ ਲੱਦ ਲਿਓ। ਟਰੈਕਟਰ ਆਪਣੇ ਬੰਦੇ ਲੈ ਗਏ ਘਰਾਂ ਨੂੰ, ਹਮਾਰੇ ਪਰ ਰਹਿ ਗਏ ਦੋ ਟਰੈਕਟਰ। ਵੀ ਉਹ ਟਰਾਲੀ ਵੀ ਕੱਢ ਲਈ ਆਪਾਂ ਨੇ। ਫੱਟੇ ਲਾ ਦੇ, ਘੋੜੀ ਲੱਗੀ ਨਹੀਂ ਇਸਕੇ, ਪਿਛਲਾ ਗਾਟਾ ਥੱਲੇ ਲੱਗਿਆ ਵਾ, ਜਿਹੜਾ ਇਸਕਾ ਪਿਛਲਾ ਜੁਗਾੜ ਹੈ ਸਾਰਾ ਥੱਲੇ ਲੱਗਿਆ ਵਾ। ਫੱਟੇ ਲਾ ਦੇ ਆਪਾਂ ਨੇ ਦੋ ਇੱਕੇ ਤਲੇ, ਫੱਟੇ ਲਾ ਕੇ ਟਰੈਕਟਰ ਕੱਢ ਲਿਆ, ਨਿਕਲਿਆ ਪੂਰਾ ਪੂਰਾ।
ਇਸ ਤਰ੍ਹਾਂ ਲਾ ਦੇ ਫੱਟੇ। ਠੀਕ ਹੈ ਬਾਈ, ਆਪਣੀ ਵੀਡੀਓ ਅੱਜ ਕੀ ਉਰੇ ਤੱਕ ਹੈ, ਮਿਲਾਂਗੇ ਕਿਸੇ ਅਗਲੀ ਵੀਡੀਓ ਨਾਲ। ਯੋ ਟਰਾਲੀ ਵੀ ਕੱਢਦੇ ਆ ਉਰੀ ਬਾਈ, ਟਰੈਕਟਰ ਲੈ ਜਾਂ ਘਰਾਂ ਨੂੰ ਆਪਣੇ ਨੇ ਦੋ ਉਰੇ ਜਿਹੜੇ ਹੈਗੇ ਆ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਾਂਗੇ ਕਿਸੇ ਅਗਲੀ ਵੀਡੀਓ ਨਾਲ, ਧੰਨਵਾਦ ਜੀ।